ਇਹ ਮੈਨੂੰ ਸਰਕਾਰਾਂ ਦੀ ਬਦਨੀਤੀ ਕਹਿ ਸਕਦੇ ਹਾਂ ਕਿ ਜਿਹੜੇ ਲੋਕਾਂ ਨੂੰ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੇ ਆ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹ ਕਾਫੀ ਦਿਨ ਸਮਾਂ ਸੀਗਾ, ਉਹਨਾਂ ਨੂੰ ਇੰਤਜ਼ਾਮ ਕਰਨਾ ਚਾਹੀਦਾ ਸੀ। ਪਰ ਹੁਣ ਵੀ ਅਸੀਂ ਹੁਣ ਅਪੀਲ ਕਰਦੇ ਹਾਂ ਕਿ ਹੁਣ ਵੀ ਉਹਨਾਂ ਨੂੰ ਜਲਦੀ ਜਲਦੀ ਜੋ ਉਹਨਾਂ ਦਾ ਸਹੁੰ ਚੁਕਾਈ ਜਾਵੇ। ਤੇ ਬਾਕੀ
ਉਹਨਾਂ ਦੇ ਵਕੀਲ ਸਾਹਿਬ ਨਾਲ ਗੱਲ ਹੋਈ, ਨੈਕਸਟ ਸਟੈਪ ਕੀ ਹੈ ਜੀ, ਅਗਲੀ ਕਾਰਵਾਈ ਫਿਰ?
ਅਗਲੀ ਕਾਰਵਾਈ ਅਜੇ ਦੇਖ ਰਹੇ ਹਾਂ ਅਸੀਂ, ਸ਼ਾਇਦ ਉਹ ਇੱਕ ਦੋ ਦਿਨਾਂ ਤੱਕ ਕੋਈ ਕਰਕੇ ਮੀਟਿੰਗ ਆਪਣੇ ਸਹਿਯੋਗੀਆਂ ਨਾਲ ਵੀ ਅੱਗੇ ਕੀ ਕਰਨਾ ਚਾਹੀਦਾ, ਉਹਦੇ ਵਾਸਤੇ ਕੋਈ ਕਾਨੂੰਨੀ ਕਾਰਵਾਈ ਆ, ਕੋਈ ਸਮਾਜਿਕ ਦਬਾਅ ਆ ਜਾਂ ਕੀ ਕੀ ਕਰਨਾ, ਉਹਦੇ ਵਾਸਤੇ ਅਸੀਂ ਦੇਖ ਰਹੇ ਹਾਂ।
ਸੰਗਤ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਸੰਗਤ ਨੂੰ ਤਾਂ ਅਪੀਲ ਇਹੋ ਹੈ ਕਿ ਚੜ੍ਹਦੀ ਕਲਾ 'ਚ ਰਹੋ ਤੇ ਗੁਰੂ ਮਹਾਰਾਜ ਭਲੇ ਕਰਨਗੇ।
ਬੀਤੇ ਦਿਨੀ ਪ੍ਰਧਾਨ ਮੰਤਰੀ ਬਾਜੀ ਦੇ ਪੁੱਤਰ ਨੇ ਐਲਾਨ ਕਰਤਾ ਕਿ ਉਹ ਵੀ ਇਲੈਕਸ਼ਨ ਲੜਨਗੇ, ਉਹਨਾਂ ਬਾਰੇ?
ਚਲੋ ਉਹ ਵੀ ਉਹਨਾਂ ਨਾਲ ਸਲਾਹ ਗਿਣਤੀ ਕਰਕੇ ਦੇਖਦੇ ਹਾਂ ਕਿ ਜੇ ਉਹ ਲੜਨਾ ਚਾਹੁੰਦੇ ਆ ਤਾਂ ਕੋਈ ਨਹੀਂ, ਉਹਨਾਂ ਦੀ ਸਪੋਰਟ ਕਰਾਂਗੇ ਅਸੀਂ।
ਪ੍ਰੋਟੋਕਾਲ ਹੈ। ਮੈਂ ਸਮਝਦੀ ਹਾਂ ਕਿ ਅੰਮ੍ਰਿਤਪਾਲ ਦਾ ਉੱਥੇ ਮੈਂ ਸੁਣਿਆ ਵੀ ਸਪੀਕਰ, ਮੈਂ ਖੁਦ ਸੁਣਿਆ ਵੀ ਸਪੀਕਰ ਨੇ ਤਿੰਨ ਵਾਰੀ ਉਹਨਾਂ ਦਾ ਨਾਂ ਅਨਾਉਂਸ ਕੀਤਾ, ਹਾਜ਼ਰੀ ਲੱਗ ਗਈ ਉਹਨਾਂ ਦੀ, ਹੈ ਨਾ।
ਹਾਂ।
ਅਤੇ ਇਹ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਉਹਨਾਂ ਨੂੰ ਕਿਵੇਂ ਉੱਥੇ ਹਾਜ਼ਰੀ ਲਵਾਉਂਦੀ ਹੈ। ਕੀ ਉਹ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜਾਂ ਸੈਂਟਰ ਦੀ ਹੈ ਜਾਂ ਸਪੀਕਰ ਦੀ ਹੈ? ਇਹ ਮਤਲਬ ਪ੍ਰਸ਼ਾਸਨ ਦੇ ਵੱਸ ਦੀ ਗੱਲ ਹੈ ਵੀ ਅਸੀਂ ਤਾਂ ਬਹੁਤ ਬਈ ਉਡੀਕ ਰਹੇ ਹਾਂ ਵੀ ਛੇਤੀ ਤੋਂ ਛੇਤੀ ਅੰਮ੍ਰਿਤਪਾਲ ਸਹੁੰ ਚੁੱਕੇ, ਉਹਦਾ NSA ਖਤਮ ਹੋਵੇ ਅਤੇ ਉਹ ਆ ਕੇ ਸੰਗਤਾਂ ਦੇ ਵਿੱਚ ਵਿਚਾਰ।
ਬੀਬੀ ਜੀ, ਕੱਲ੍ਹ ਸੰਗਤ 'ਚ ਪਹਿਲੀ ਵਾਰ ਜੈਕਾਰਿਆਂ ਦੇ ਨਾਲ ਗੂੰਜਿਆ, ਉਹਨੂੰ ਬਾਰੇ ਕੀ ਵੇਖ?
ਇਹ ਤੇ ਫਿਰ ਜਦੋਂ ਜਿਹੜੇ ਬੰਦੇ ਐਜ ਸਿੱਖ ਉੱਥੇ ਗਏ ਆ, ਹੈ ਨਾ, ਉਹਨਾਂ ਦਾ ਸਾਰਿਆਂ ਦਾ ਫਰਜ਼ ਵੀ ਬਣਦਾ। ਕਈ ਹੋਰ ਵੀ ਕਮਿਊਨਿਟੀਆਂ ਜਿਹੜੀਆਂ ਪਾਰਟੀਆਂ ਦੇ ਵਿੱਚੋਂ ਐਜ ਏ ਸਿੱਖ ਜਾਂਦੇ ਆ, ਪਰ ਫਿਰ ਵੀ ਉਹਨਾਂ ਨੂੰ ਨਾਅਰਾ ਤੇ ਗੁਰੂ ਸਾਹਿਬ ਦਾ ਹੀ ਬੁਲੰਦ ਕਰਨਾ ਚਾਹੀਦਾ। ਮੇਰਾ ਖਿਆਲ ਹੈ, ਮੈਂ ਸੁਣਿਆ ਹੈ ਆਹ ਬੀਬੀ ਸਿਮਰਤ ਕੌਰ, ਹਰਸਿਮਰਤ ਕੌਰ ਨੇ ਵੀ ਫਤਿਹ ਬੁਲਾਈ ਹੈ ਅਤੇ ਇਹ ਤਾਂ ਗੂੰਜਣਗੇ ਜੀ। ਜੇ ਸਰਕਾਰਾਂ ਸੂਤ ਨਹੀਂ ਆਉਂਦੀਆਂ ਤਾਂ ਮੈਨੂੰ ਲੱਗਦਾ ਕਿ 2027 'ਚ ਫਿਰ ਆਮ ਹੀ ਗੂੰਜਣਗੇ।
ਠੀਕ।
ਇਹ ਮੇਰੀ ਵੀ ਤਮੰਨਾ ਵੀ ਹੈ ਅਤੇ ਲੋਕ ਵੀ ਚਾਹੁੰਦੇ ਆ।
ਠੀਕ।